ਸਤਿ ਸ਼੍ਰੀ ਅਕਾਲ ਜੀ, Gurleen boutique ਤੇ ਤੁਹਾਡਾ ਸਵਾਗਤ ਆ। ਅੱਜ ਆਪਾਂ ਕੁਝ ਹੈਂਡਵਰਕ ਵਾਲੇ ਸੂਟ ਲੈ ਕੇ ਆਏ ਆ ਤੇ ਤੁਹਾਨੂੰ ਉਹਨਾਂ ਚੋਂ ਕੋਈ ਸੂਟ ਸੋਹਣਾ ਲੱਗਿਆ ਤਾਂ ਮੇਰਾ ਇਸ ਸਕਰੀਨ ਦੇ ਉੱਪਰ ਨੰਬਰ ਸ਼ੋ ਹੋ ਰਿਹਾ। ਕਲਰ ਚੇਂਜ ਕਰਨਾ ਜਾਂ ਥੋੜਾ ਬਹੁਤ ਤੁਸੀਂ ਵਰਕ ਚੇਂਜ ਕਰਨਾ, ਕੁਝ ਵੀ ਚੇਂਜ ਕਰਨਾ ਜਾਂ ਪ੍ਰਾਈਸ ਪੁੱਛਣਾ ਤੁਸੀਂ ਮੈਨੂੰ ਉਹਦੇ ਉੱਪਰ ਸਕਰੀਨਸ਼ਾਟ ਲੈ ਕੇ ਤਾਂ ਤੁਸੀਂ ਮੈਨੂੰ ਸੈਂਡ ਕਰ ਸਕਦੇ ਮੇਰੇ WhatsApp number ਤੇ। ਤਾਂ ਚਲੋ ਆਪਾਂ ਤੁਹਾਨੂੰ ਦਿਖਾਉਣਾ ਸ਼ੁਰੂ ਕਰਦੇ ਹਾਂ ਸੂਟ। ਇਹ ਜਿਹੜਾ ਪਹਿਲਾ ਸੂਟ ਆ, ਇਹ ਪਿਆਜੀ ਪਰਪਲ ਕਲਰ ਦੇ ਵਿੱਚ ਸੂਟ ਆ ਤੇ ਆ ਮੈਂ ਤੁਹਾਨੂੰ ਦਿਖਾਉਣੀ ਆ, ਦੇਖੋ ਤਾਂ ਸਹੀ ਆ ਨਾ। ਤਾਂ ਇਹ ਹੈਗਾ ਆਪਣਾ ਪਹਿਲਾ ਸੂਟ, ਪਿਆਜੀ ਪਿਆਜੀ ਪਰਪਲ ਜਿਹਾ ਕਲਰ ਆ, ਨਾਲ ਇਹਦੇ ਆਪਾਂ ਫਰੋਜੀ ਕਲਰ ਦਾ ਥ੍ਰੈਡ ਯੂਜ਼ ਕੀਤਾ ਹੋਇਆ ਇਹਦੇ ਵਿੱਚ। ਤਾਂ ਬਹੁਤ ਸੋਹਣਾ ਹੈਵੀ ਸੂਟ ਆ ਪੂਰਾ। ਇਹਦੇ ਵਿੱਚ ਆਪਾਂ ਅੱਸੀ ਗ੍ਰਾਮ ਪਿਓਰ ਕਰੇਪ ਲਗਾਈ ਹੋਈ ਆ। ਸਾਰਾ ਪੂਰਾ ਫਰੰਟ ਤੇ ਜਾਲਾ ਤੇ ਘੇਰੇ ਤੇ ਆਪਾਂ ਇਹਦੇ ਕੱਟ ਵਰਕ ਕੀਤੀ ਹੋਈ ਆ। ਤਾਂ ਨਾਲ ਇਹਦੇ ਜਿਹੜੀ ਚਾਕਾਂ ਤੇ ਆਪਾਂ ਫਿਨਿਸ਼ਿੰਗ ਕੀਤੀ ਆ, ਉਹ ਜਿਹੜਾ ਇਹਦੇ ਵਿੱਚ ਆਪਾਂ ਥ੍ਰੈਡ ਦਾ ਯੂਜ਼ ਕੀਤਾ ਉਹਦੀ ਆਪਾਂ ਇਹਦੀ ਫਿਨਿਸ਼ਿੰਗ ਕੀਤੀ ਹੋਈ ਆ। ਇਹਦਾ ਜਿਹੜਾ ਦੁਪੱਟਾ ਉਹ ਵੀ ਫੋਰ ਸਾਈਡ ਆਪਾਂ ਵਰਕ ਕਰਵਾ ਕੇ ਰੈਡੀ ਕੀਤਾ ਤੇ ਉਹਦੀ ਵੀ ਫਿਨਿਸ਼ਿੰਗ ਆਪਾਂ ਉਦਾਂ ਹੀ ਕੀਤੀ ਆ, ਜਿੱਦਾਂ ਆਪਾਂ ਇਹਦੀ ਚਾਕਾਂ ਦੀ ਕੀਤੀ ਆ ਉਦਾਂ ਹੀ ਆਪਾਂ ਇਹਦੀ ਫਿਨਿਸ਼ਿੰਗ ਕੀਤੀ ਹੋਈ ਆ। ਇਹ ਵੀ ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ ਨਾਲ
ਚਿਨੌਨ ਦਾ ਦੁਪੱਟਾ।
ਤੇ ਪਿਓਰ ਚਨੌਨ ਦਾ ਇਹਦਾ ਜਿਹੜਾ ਹੈਗਾ ਦੁਪੱਟਾ। ਇਹਦੇ ਨਾਲ ਜਿਹੜੀ ਬਾਟਮ ਆ ਉਹਦੇ ਵੀ ਆਪਾਂ ਬਹੁਤ ਸੋਹਣਾ ਵਰਕ ਕੀਤਾ। ਉਹੀ ਜਿਹੜਾ ਦੁਪੱਟੇ ਤੇ ਵਰਕ ਹੋਇਆ ਉਹੀ ਵਰਕ ਆਪਾਂ ਇਹਦੇ ਉੱਪਰ ਕੀਤਾ ਵਾ
ਸ਼ਰਾਰਾ ਬਣਾਇਆ ਉਹਦੇ ਨਾਲ।
ਤੇ ਵਿੱਚ ਆਪਾਂ ਇਹਦੇ ਹਲਕਾ ਜਿਹਾ ਥ੍ਰੈਡ ਦਾ ਟੱਚ ਦੇ ਕੇ ਰੈਡੀ ਕੀਤਾ ਜਿਹੜਾ ਇਹਦੇ ਨਾਲ ਸ਼ਰਾਰਾ ਵਾ, ਉਹ ਬਹੁਤ ਸੋਹਣਾ ਕਲੀਆਂ ਵਾਲਾ ਸ਼ਰਾਰਾ ਇਹ ਆਪਾਂ ਜਿਹੜਾ ਰੈਡੀ ਕੀਤਾ ਵਾ। ਤਾਂ ਬਹੁਤ ਹੀ ਸੋਹਣਾ ਸੂਟ ਆ। ਇਹਦੇ ਬੈਕ ਤੇ ਵੀ ਜਿਹੜਾ ਆਪਾਂ ਕੰਮ ਕੀਤਾ ਹੋਇਆ ਨਾਲ ਇਹਦੇ ਵਿੱਚ ਆਪਾਂ ਬੂਟੀ ਪਾਈ ਆ ਬੈਕ ਦੇ ਵਿੱਚ, ਬੈਕ ਫਰੰਟ ਦੋਨਾਂ ਤੇ ਹੀ ਆਪਾਂ ਇਹਦੇ ਕੰਮ ਕੀਤਾ ਹੋਇਆ। ਤੇ ਜਿਹੜਾ ਨੈਕਸਟ ਸੂਟ ਆ ਇਹ ਵੀ ਪਿਓਰ ਦੇ ਵਿੱਚ ਹੀ ਆ, ਪਿਓਰ ਦੇ ਵਿੱਚ ਫਰੋਜੀ ਕਲਰ ਇਹਦਾ ਹੈਗਾ, ਸੂਟ ਦਾ ਕਲਰ ਆ ਫਰੋਜੀ ਕਲਰ ਤੇ ਨਾਲ ਆਪਾਂ ਜਿਹੜਾ ਥ੍ਰੈਡ ਦਾ ਕਲਰ ਦਿੱਤਾ ਉਹ ਮਜੈਂਟਾ ਕਲਰ ਆ। ਇਹਦਾ ਵੀ ਬਹੁਤ ਸੋਹਣਾ ਕੰਮ ਹੋਇਆ ਹੈ, ਨੈਕ ਦੇ ਉੱਪਰ ਬਹੁਤ ਸੋਹਣਾ ਇਹਦੇ ਕੰਮ ਹੋਇਆ ਹੈ, ਇਹਦੇ ਘੇਰੇ ਤੇ ਵੀ ਬਹੁਤ ਸੋਹਣਾ ਕੰਮ ਕੀਤਾ ਹੋਇਆ ਵਾ ਤੇ ਬੈਕ ਦੇ ਵਿੱਚ ਵੀ ਇਹਦੇ ਐਦਾਂ ਹੀ ਆਪਾਂ ਬੂਟੀ ਪਾਈ ਹੋਈ ਆ। ਤੇ ਜਿਹੜੀ ਚਾਕਾਂ ਦੀ ਫਿਨਿਸ਼ਿੰਗ ਆ ਉਹ ਆਪਾਂ ਇਹਦੀ ਟਿਸ਼ੂ ਦੇ ਨਾਲ ਕੀਤੀ ਹੋਈ ਆ। ਗਲੇ ਤੇ ਬਹੁਤ ਸੋਹਣਾ ਕੰਮ ਹੋਇਆ। ਇਹਦੇ ਨਾਲ ਵੀ ਜਿਹੜਾ ਆਪਾਂ ਦੁਪੱਟਾ ਲਾਇਆ ਉਹ ਵੀ ਪਿਓਰ ਚਨੌਨ ਦਾ ਦੁਪੱਟਾ। ਤੁਹਾਨੂੰ ਕੋਈ ਵੀ ਸੂਟ ਮੇਰਾ ਸੋਹਣਾ ਲੱਗਦਾ WhatsApp WhatsApp ਦੇ ਉੱਪਰ ਤੁਸੀਂ ਮੈਨੂੰ ਸਕਰੀਨ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਤੇ ਪ੍ਰਾਈਸ ਪੁੱਛ ਸਕਦੇ ਹੋ ਉਹਦੇ ਉੱਪਰ ਮੈਨੂੰ। ਇਹਦੀ ਜਿਹੜੀ ਬਾਟਮ ਆ ਉਹਦੇ ਵੀ ਆਪਾਂ ਪੌਂਚਿਆਂ ਦੇ ਉੱਪਰ ਕੰਮ ਕੀਤਾ ਤੇ ਇਹ ਹੈ ਭਾਰੀ ਸਲਵਾਰ ਹੀ ਆ, ਆਪਾਂ ਸਟ੍ਰੇਟ ਸਲਵਾਰ ਨਹੀਂ ਕੀਤੀ, ਭਾਰੀ ਸਲਵਾਰ ਦੇ ਉੱਪਰ ਹੀ ਇਹਦੇ ਕੰਮ ਕੀਤਾ ਹੋਇਆ। ਬਹੁਤ ਸੋਹਣਾ ਸੂਟ ਆ ਇਹ। ਹਾਂਜੀ, ਜਿਹੜਾ ਇਹ ਅਗਲਾ ਸੂਟ ਆ ਇਹ ਵੀ ਪਿਓਰ ਦੇ ਵਿੱਚ ਹੀ ਬਣਿਆ, ਪਿਓਰ ਅੱਸੀ ਗ੍ਰਾਮ ਕਰੇਬ ਆ ਇਹ। ਤੇ ਇਹਦੇ ਵਿੱਚ ਵੀ ਆਪਾਂ ਬਾਜੂ ਤੇ ਬਹੁਤ ਸੋਹਣਾ ਕੰਮ ਕੀਤਾ ਹੋਇਆ, ਪੂਰਾ ਹੈਵੀ ਆ ਬਾਜੂ ਦੇ ਉੱਪਰ ਜਿਹੜਾ ਕੰਮ ਹੋਇਆ।
ਹਾਂ, ਹੁਣ ਠੀਕ ਆ।
ਤੇ ਵਿੱਚ ਆਪਾਂ ਥ੍ਰੈਡ ਯੂਜ਼ ਕੀਤਾ, ਦੋ ਆ ਸ਼ੇਡ ਉਹਦਾ, ਫਰੋਜੀ ਤੇ ਪਿੰਕ। ਤਾਂ ਚਾਕਾਂ ਦੇ ਉੱਪਰ ਇਹਦੇ ਆਪਾਂ ਕੀਤੀ ਆ ਕੱਟ ਵਰਕ, ਚਾਕਾਂ ਦੇ ਉੱਪਰ ਇਹਦੇ ਕੱਟ ਵਰਕ ਹੋਈ ਹੋਈ ਆ।
ਬੈਕ ਦੇ ਇਹਦੇ ਵੀ ਆਪਾਂ ਛੋਟੀ ਬੂਟੀ ਦਾ ਕੰਮ ਕੀਤਾ ਹੋਇਆ ਤੇ ਜਿਹੜੀ ਚਾਕ ਦੀ ਬੈਕ ਚਾਕ ਦੀ ਉਹਦੇ ਤੇ ਆਪਾਂ ਕੱਟ ਵਰਕ ਨਹੀਂ ਕੀਤਾ, ਉਹਦੇ ਤੇ ਆਪਾਂ ਫਿਨਿਸ਼ਿੰਗ ਪੱਟੀ ਨਾਲ ਹੀ ਕੀਤੀ ਹੋਈ ਆ, ਪਾਈਪਿੰਗ ਲਾਈ ਹੋਈ ਆ। ਤੇ ਇਹਦੇ ਵੀ ਸਲਵਾਰ ਦੇ ਪੌਂਚਿਆਂ ਤੇ ਕੰਮ ਹੋਇਆ ਹੋਇਆ, ਇਹਦੇ ਸਲਵਾਰ ਦੇ ਪੌਂਚਿਆਂ ਤੇ ਕੰਮ ਕੀਤਾ ਗਿਆ ਵਾ। ਤੇ ਦੁਪੱਟਾ ਵੀ ਇਹਦਾ ਬਹੁਤ ਸੋਹਣਾ ਆਪਾਂ ਰੈਡੀ ਕੀਤਾ ਜਿਹੜਾ, ਉਹਦੇ ਵਿੱਚ ਵੀ ਨਾ ਆਪਾਂ ਵਰਕ ਕੀਤਾ, ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਵਰਕ ਕੀਤਾ ਹੋਇਆ ਉਹਦੇ ਵਿੱਚ। ਤੇ ਫੋਰ ਸਾਈਡ ਆਪਾਂ ਉਹਦੇ ਲੇਸ ਲਾਈ ਆ, ਲੰਮੀਆਂ ਲੰਮੀਆਂ ਲਾਈਨਾਂ ਪਾ ਕੇ ਨਾ, ਕੱਟ ਦਾਣੇ ਤੇ ਛਿੱਪੀ ਦੀ ਲਾਈਨ ਪਾ ਕੇ ਵਿੱਚ ਆਪਾਂ ਉਹੀ ਬੂਟੀ ਜਿਹੜੀ ਬੈਕ ਤੇ ਪਾਈ ਆ, ਉਹੀ ਬੂਟੀ ਆਪਾਂ ਇਹਦੇ ਵਿੱਚ ਪਾ ਕੇ ਤੇ ਫੋਰ ਸਾਈਡ ਇਹਦੇ ਆਪਾਂ ਲੈਸ ਨਾਲ ਇਹਦੀ ਜਿਹੜੀ ਅੱਗੇ ਫਿਨਿਸ਼ਿੰਗ ਦਿੱਤੀ ਆ। ਇਹ ਵੀ ਬਹੁਤ ਸੋਹਣਾ ਸੂਟ ਬਣਿਆ। ਜੇ ਤੁਸੀਂ ਕੋਈ ਕਲਰ ਹੋਰ ਚੇਂਜ ਕਰਨਾ ਚਾਹੁੰਦੇ ਹੋ ਜਾਂ ਵਿੱਚ ਬੂਟੀ ਦਾ ਕਲਰ ਚੇਂਜ ਕਰਨਾ ਚਾਹੁੰਦੇ ਹੋ ਜਾਂ ਸੂਟ ਦਾ ਕਲਰ ਚੇਂਜ ਕਰਨਾ ਚਾਹੁੰਦੇ ਹੋ, ਤੁਸੀਂ ਮੈਨੂੰ ਇਹਦੇ ਬਾਰੇ ਵੀ ਦੱਸ ਸਕਦੇ ਹੋ। ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ ਮੇਰੇ WhatsApp ਤੇ ਭੇਜ ਦਿਓ ਤੇ ਉਹਦੇ ਤੇ ਤੁਸੀਂ ਮੈਨੂੰ ਪ੍ਰਾਈਸ ਵੀ ਪੁੱਛ ਸਕਦੇ ਹੋ। ਜਿਹੜਾ ਨੈਕਸਟ ਸੂਟ ਆ ਉਹ ਵੀ ਸੇਮ ਕਲਰ ਦਾ ਹੀ ਆ, ਬਟ ਉਹਦਾ ਡਿਜ਼ਾਈਨ ਕਾਫੀ ਚੇਂਜ ਆ ਉਹਦੇ ਨਾਲੋਂ। ਸੂਟ ਦਾ ਕਲਰ ਸੇਮ ਹੀ ਆ, ਇਹ ਦੋ ਸਿਸਟਰ ਹੀ ਨੇ ਜਿਨ੍ਹਾਂ ਦਾ ਸੂਟ ਆ ਤੇ ਸੂਟ ਦਾ ਕਲਰ ਬਿਲਕੁਲ ਉਹੀ ਆ। ਦੇਖੋ ਸੂਟ ਬਹੁਤ ਸੋਹਣਾ, ਬਹੁਤ ਹੀ ਪਿਆਰਾ ਸੂਟ ਬਣਿਆ ਹੈ, ਪੂਰਾ ਹੈਵੀ ਜਾਲ ਆ ਇਹਦੇ ਉੱਪਰ ਬਣਿਆ ਹੋਇਆ ਜਿਹੜਾ ਨਾ। ਤੇ ਬੈਕ ਤੇ ਇਹਦੇ ਆਪਾਂ ਐਦਾਂ ਬੂਟੀ ਪਾਈ ਹੋਈ ਆ, ਬਹੁਤ ਸੋਹਣਾ ਲੱਗਦਾ ਸੂਟ। ਇਹਦੀ ਵੀ ਆਪਾਂ ਜਿਹੜੀ ਫਿਨਿਸ਼ਿੰਗ ਕੀਤੀ ਆ ਉਹ ਵੀ ਟਿਸ਼ੂ ਨਾਲ ਕੀਤੀ ਆ ਚਾਕਾਂ ਦੇ ਉੱਪਰ, ਤੇ ਬਾਂਹ ਤੇ ਵੀ ਬਹੁਤ ਸੋਹਣਾ ਕੰਮ ਕੀਤਾ ਹੋਇਆ ਇਹਦਾ, ਬਹੁਤ ਹੀ ਸੋਹਣੀ ਤੇ ਬਹੁਤ ਪਿਆਰਾ ਕਲਰ ਵੀ ਬਹੁਤ ਹੀ ਪਿਆਰਾ ਇਹਦਾ ਜਿਹੜਾ ਬਣਿਆ ਹੋਇਆ ਸੂਟ ਦਾ। ਤੇ ਇਹਦੀ ਵੀ ਆਪਾਂ ਸਲਵਾਰ ਦੇ ਪੌਂਚਿਆਂ ਤੇ ਕੰਮ ਕੀਤਾ ਹੋਇਆ, ਇੱਦਾਂ ਆਪਾਂ ਜਿਹੜਾ ਬੈਕ ਤੇ ਬੂਟੀ ਪਾਈ ਆ ਉੱਦਾਂ ਦਾ ਹੀ ਆਪਾਂ ਇਹਦੇ ਸਲਵਾਰ ਦੇ ਪੌਂਚਿਆਂ ਤੇ ਕੰਮ ਕੀਤਾ
ਨੂੰ ਵੀ ਮੈਂ ਇੱਥੇ ਰੱਖ ਜਾਂਦੀ ਆ, ਦੂਜਾ ਲਵਾ ਲੈਂਦੀ।
ਤੇ ਸਲਵਾਰ ਦੇ ਪੌਂਚਿਆਂ ਤੇ ਵੀ ਬਹੁਤ ਸੋਹਣਾ ਕੰਮ ਕੀਤਾ। ਇਹਦੇ ਵੀ ਆਪਾਂ ਦੁਪੱਟੇ ਦੇ ਉੱਪਰ ਵੀ ਨਾ ਜਿੱਦਾਂ ਉਹਦੇ ਆਪਾਂ ਲਾਈਨਾਂ ਪਾ ਕੇ ਛਿੱਪੀ ਤੇ ਕੱਟ ਦਾਣੇ ਦੀਆਂ ਲਾਈਨਾਂ ਪਾ ਕੇ ਕੰਮ ਕੀਤਾ, ਉੱਦਾਂ ਹੀ ਆਪਾਂ ਇਹਦੇ ਤੇ ਵੀ ਕੰਮ ਕੀਤਾ ਹੋਇਆ। ਆ ਦੇਖੋ ਆਪਾਂ ਉੱਦਾਂ ਹੀ ਨਾ ਛਿੱਪੀ ਤੇ ਕੱਟ ਦਾਣੇ ਦੀ ਵਿੱਚ ਲਾਈਨ ਦੇ ਕੇ ਆਪਾਂ ਬਹੁਤ ਸੋਹਣਾ ਇਹਦੇ ਤੇ ਕੰਮ ਕੀਤਾ ਵਾ। ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਸੂਟ ਬਣਿਆ ਹੋਇਆ, ਜਿਵੇਂ ਕਹਿ ਲਓ ਸੋਬਰ ਜਿਹੇ ਸੂਟ ਨੇ ਇਹ, ਸਰਦਾਰੀ ਸੂਟ ਹੈ ਨਾ, ਬਹੁਤ ਹੀ ਸੋਹਣੇ ਸੂਟ ਬਣੇ ਨੇ ਮੇਰੇ ਇਹ। ਤੇ ਤੁਹਾਨੂੰ ਕੋਈ ਵੀ ਸੂਟ ਮੇਰਾ ਸੋਹਣਾ ਲੱਗਦਾ ਪਲੀਜ਼ ਮੈਨੂੰ ਕਮੈਂਟ ਬਾਕਸ 'ਚ ਵੀ ਜ਼ਰੂਰ ਦੱਸਿਆ ਕਰੋ। ਸਕਰੀਨਸ਼ਾਟ ਲੈ ਕੇ ਕੋਈ ਆਰਡਰ ਕਰਨਾ ਚਾਹੁੰਦੇ ਹੋ ਆਰਡਰ ਦੇ ਸਕਦੇ ਹੋ। ਮੇਰੀ ਜਿਹੜੀ ਬੁਟੀਕ ਆ ਨਾ ਇਹ Raikat road, main Raikat road ਆ ਜਿਹੜਾ ਆਪਣਾ ਜਗਰਾਉਂ ਦੇ ਵਿੱਚ ਰੋਡ ਦੇ ਉੱਪਰ ਆ, ਮੇਰੇ ਬਿਲਕੁਲ ਨੇੜੇ ਹੈਗਾ ਨਵਾਂ ਥਾਣਾ ਸਿਟੀ ਬਣਿਆ, ਉਹ ਤੋਂ ਥੋੜ੍ਹਾ ਜਿਹਾ ਅੱਗੇ ਰੈਕਟ ਵਾਲੀ ਸਾਈਡ ਆ, ਉੱਥੇ ਆ ਮੇਰੀ ਬੁਟੀਕ। ਇੱਥੇ ਨੇੜੇ ਆਪਣੇ ਸਾਇੰਸ ਕਾਲਜ ਵੀ ਪੈਂਦਾ ਵਾ। ਤੇ ਤੁਸੀਂ ਮੈਨੂੰ ਕਾਲ ਕਰਕੇ ਆ ਸਕਦੇ ਹੋ ਕਿਸੇ ਵੀ ਟਾਈਮ, ਕਿਉਂਕਿ ਮੇਰੀ ਜਿਹੜੀ ਬੁਟੀਕ ਆ ਉਹ ਘਰ ਦੇ ਵਿੱਚ ਹੀ ਮੇਰੀ ਬੁਟੀਕ ਆ, ਤੁਸੀਂ ਕਿਸੇ ਵੀ ਟਾਈਮ ਉੱਥੇ ਆ ਸਕਦੇ ਹੋ ਨਾ। ਤਾਂ ਇਹ ਹੈਗਾ ਆਪਣਾ ਨੈਕਸਟ ਸੂਟ ਔਰੇਂਜ ਕਲਰ, ਇਹ ਪਿਓਰ ਸਿਲਕ ਦੇ ਵਿੱਚ ਆ, ਗੈਬਾਰਡੀਨ ਸਿਲਕ ਦੇ ਵਿੱਚ ਇਹ ਸੂਟ ਬਣਿਆ ਹੋਇਆ। ਇਹ ਵੀ ਬਹੁਤ ਸੋਹਣਾ ਸੂਟ ਆ, ਇਹ ਮਹਿੰਦੀ ਲਈ ਰੈਡੀ ਕਰਵਾਇਆ ਉਹਨਾਂ ਨੇ ਸੂਟ, ਬਹੁਤ ਹੀ ਸੋਹਣਾ ਸੂਟ ਆ। ਇਹਦੇ ਆਪਾਂ ਘੇਰਾ ਬਹੁਤ ਹੈਵੀ ਲੁੱਕ ਨਾਲ ਦਿੱਤਾ ਹੈ ਨਾ, ਚਾਕਾਂ ਦੇ ਉੱਪਰ ਕੰਮ, ਸਕੁਏਅਰ ਇਹਦਾ ਨੈਕ ਬਣਿਆ ਤੇ ਇਹਦੇ ਆਪਾਂ ਜਿਹੜੀ ਚਾਕਾਂ ਤੇ ਉਹੀ ਟਿਸ਼ੂ ਨਾਲ ਫਿਨਿਸ਼ਿੰਗ ਦਿੱਤੀ ਆ।
ਇਹਦੇ ਨਾਲ ਆਪਾਂ ਜਿਹੜੀ ਰੈਡੀ ਕੀਤੀ ਉਹ ਹੈਗੀ ਆ ਪੈਂਟ। ਪੈਂਟ ਤੇ ਵੀ ਆਪਾਂ ਪੌਂਚਿਆਂ ਦੇ ਉੱਪਰ ਕੰਮ ਕੀਤਾ ਹੋਇਆ। ਦੇਖੋ, ਬਹੁਤ ਹੀ ਸੋਹਣਾ ਪੈਂਟ ਦੇ ਉੱਪਰ ਕੰਮ ਹੋਇਆ ਹੋਇਆ। ਪਰਲ, ਛਿੱਪੀ, ਤਿੱਲਾ, ਦਬਕਾ ਯੂਜ਼ ਕਰਕੇ ਆਪਾਂ ਇਹਨੂੰ ਰੈਡੀ ਕੀਤਾ ਹਨਾ। ਜਿਹੜਾ ਇਹਦਾ ਦੁਪੱਟਾ ਉਹ ਪਿਓਰ ਚਨੌਨ ਦੇ ਵਿੱਚ ਰੈਡੀ ਹੋਇਆ, ਉਹ ਆਪਾਂ ਲੇਸਿਸ ਲਾ ਕੇ ਰੈਡੀ ਕੀਤਾ ਹੋਇਆ ਦੁਪੱਟਾ, ਤੇ ਨਾਲ ਆਪਾਂ ਉਹਦੇ ਪਰਲ ਦੀ ਲੇਸ ਦਿੱਤੀ ਆ। ਦੇਖ ਸਕਦੇ ਹੋ ਤੁਸੀਂ, ਜਿੱਦਾਂ ਉਹਦੇ ਵਿੱਚ ਆਪਾਂ ਪਰਲ ਯੂਜ਼ ਕੀਤਾ ਨਾ, ਉੱਦਾਂ ਹੀ ਆਪਾਂ ਇਹਦੇ ਵਿੱਚ ਪਰਲ ਦੇ ਕੇ ਨਾਲ ਟਿਸ਼ੂ, ਸੌਰੀ, ਜਿਹੜਾ ਹੈਗਾ ਲੇਸ ਲਾ ਕੇ, ਬਹੁਤ ਸੋਹਣਾ ਲਾ ਕੇ ਇਹਨੂੰ ਆਪਾਂ ਰੈਡੀ ਕੀਤਾ। ਬਹੁਤ ਹੀ ਸੋਹਣਾ ਇਹ ਵੀ ਮੇਰਾ ਸੂਟ ਰੈਡੀ ਹੋਇਆ। ਤੁਹਾਨੂੰ ਕੋਈ ਵੀ ਸੂਟ ਤੁਸੀਂ ਮੈਨੂੰ ਆਰਡਰ ਕਰਨਾ ਚਾਹੁੰਦੇ ਹੋ, ਤੁਸੀਂ ਮੇਰੇ ਸਕਰੀਨਸ਼ਾਟ ਲੈ ਕੇ ਮੇਰੇ WhatsApp 'ਤੇ ਤੁਸੀਂ ਮੈਨੂੰ ਸੈਂਡ ਕਰ ਸਕਦੇ ਹੋ। ਤੇ ਜਿਹੜਾ ਹੈਗਾ ਆਪਣਾ ਨੈਕਸਟ ਸੂਟ, ਉਹ ਵੀ ਹੈਗਾ ਪਿਆਜੀ ਪਰਪਲ ਕਲਰ ਦਾ। ਤੁਹਾਨੂੰ ਮੈਂ ਦਿਖਾਉਣੀ ਆ, ਉਹ ਵੀ ਬਹੁਤ ਸੋਹਣਾ ਵਾ ਪਿਆਜੀ ਪਰਪਲ ਕਲਰ ਦੇ ਵਿੱਚ। ਇਹ ਆਹ ਤਾਂ ਹੋ ਗਿਆ ਸੀ, ਮੈਂ ਤਾਂ ਫੇਰ ਬੋਲੀ ਜਾਂਦੀ ਹਾਂ ਪਿਆਜੀ ਪਰਪਲ ਕਲਰ ਯਾਰ, ਅੱਛਾ ਉਹ ਦੇਖ ਲੈਂਦੇ। ਹਾਂਜੀ, ਜਿਹੜਾ ਆਪਣਾ ਇਹ ਨੈਕਸਟ ਸੂਟ ਹੈ, ਇਹ ਹੈਗਾ ਪਰਪਲ ਕਲਰ ਦੇ ਵਿੱਚ। ਇਹਦੇ ਵਿੱਚ ਆਪਾਂ ਜਿਹੜਾ ਟੱਚ ਦਿੱਤਾ ਉਹ ਪਿੰਕ ਦਾ ਦਿੱਤਾ। ਬਹੁਤ ਸੋਹਣਾ ਇਹਦੇ ਤੇ ਵੀ ਕੰਮ ਹੋਇਆ ਹੋਇਆ, ਤੇ ਬਾਜੂ ਦੇ ਉੱਪਰ ਬਹੁਤ ਸੋਹਣਾ, ਤੁਸੀਂ ਦੇਖ ਸਕਦੇ ਹੋ, ਬਾਜੂ ਦੇ ਉੱਪਰ ਵੀ ਬਹੁਤ ਸੋਹਣਾ ਵਰਕ ਕੀਤਾ ਆਪਾਂ, ਇਹਦੇ ਤੇ ਘੇਰੇ ਤੇ ਬਹੁਤ ਸੋਹਣਾ ਵਰਕ ਕੀਤਾ, ਤੇ ਚਾਕਾਂ ਦੇ ਉੱਪਰ ਆਪਾਂ ਜਿਹੜੀ ਉਹ ਹੈਗੀ ਆ ਟਿਸ਼ੂ ਨਾਲ ਇਹਦੀ ਫਿਨਿਸ਼ਿੰਗ ਦਿੱਤੀ ਹੋਈ ਆ। ਤੇ ਬੈਕ ਦੇ ਉੱਪਰ ਵੀ ਬਹੁਤ ਸੋਹਣੀ ਇਹਦੇ ਆਪਾਂ ਬੂਟੀ ਪਾਈ ਆ। ਬੈਕ ਸਾਰੀ ਦੇ ਉੱਪਰ ਆਪਾਂ ਇੱਦਾਂ ਬੂਟੀ ਪਾਈ ਆ। ਖਾਲੀ ਬੈਕ ਮੈਂ ਬਹੁਤ ਘੱਟ ਰੱਖ ਕੇ ਖੁਸ਼ ਹਾਂ, ਪਰ ਜਿਹੜੇ ਕਲਾਇੰਟ ਨਹੀਂ ਪਸੰਦ ਕਰਦੇ ਆਪਾਂ ਨਹੀਂ ਵੀ ਪਾ ਕੇ ਦੇਈਦੀ। ਵੈਸੇ ਮੈਨੂੰ ਸੋਹਣਾ ਲੱਗਦਾ ਹੁੰਦਾ ਬੈਕ ਤੇ ਕੰਮ ਕੀਤਾ ਹੋਇਆ ਵੀ। ਤੇ ਇਹਦੇ ਸਲਵਾਰ ਦੇ ਪੌਂਚਿਆਂ ਤੇ ਵੀ ਹਲਕਾ ਜਿਹਾ ਕੰਮ ਕੀਤਾ, ਤੁਸੀਂ ਦੇਖ ਸਕਦੇ ਹੋ, ਇਹਦੇ ਸਲਵਾਰ ਦੇ ਪੌਂਚਿਆਂ ਤੇ ਵੀ ਆਪਾਂ ਕੰਮ ਕੀਤਾ। ਇਹ ਵੀ ਸੂਟ ਜਿਹੜਾ ਮੇਰਾ ਹੈਗਾ ਪਿਓਰ ਅੱਸੀ ਗ੍ਰਾਮ ਕਰੇਪ ਦੇ ਵਿੱਚ ਹੀ ਬਣਿਆ ਹੋਇਆ। ਇਹਦਾ ਜਿਹੜਾ ਦੁਪੱਟਾ ਉਹ ਵੀ ਬਹੁਤ ਸੋਹਣਾ ਬਣਿਆ। ਦੁਪੱਟੇ ਤੇ ਵੀ ਜਿੱਦਾਂ ਬੈਕ ਦੇ ਵਿੱਚ ਆਪਾਂ ਬੂਟੀ ਪਾਈ ਆ, ਉੱਦਾਂ ਦੀ ਬੂਟੀ ਆਪਾਂ ਇਹਦੇ ਦੁਪੱਟੇ ਦੇ ਵਿੱਚ ਪਾਈ ਆ। ਉੱਦਾਂ ਹੀ ਆਪਾਂ ਇਹਦੇ ਫੋਰ ਸਾਈਡ ਜਿੱਦਾਂ ਵਰਕ ਕੀਤਾ ਨਾ। ਤੇ ਇਹਦੀ ਜਿਹੜੀ ਫਿਨਿਸ਼ਿੰਗ ਕੀਤੀ ਆ, ਮੈਂ ਸੇਮ ਸੂਟ ਨਾਲ ਦਾ ਕੱਪੜਾ ਲੈ ਕੇ ਅੰਦਰਲੀ ਸਾਈਡ ਉਹਦੀ ਜਿਹੜੀ ਫਿਨਿਸ਼ਿੰਗ ਕੀਤੀ ਆ ਉਹਦੇ ਨਾਲ ਹੀ ਕੀਤੀ ਆ। ਵਿੱਚ ਆਪਾਂ ਸਮੋਸੀ ਲੈਸ ਦੇਤੀ ਆ ਇਹਦੇ, ਤੇ ਬਹੁਤ ਸੋਹਣਾ ਦੁਪੱਟਾ ਵੀ ਇਹਦਾ ਰੈਡੀ ਕੀਤਾ ਗਿਆ ਵਾ। ਇਹ ਵੀ ਬਹੁਤ ਸੋਹਣਾ, ਇਹ ਵੀ ਉੱਥੇ ਬਰੈਂਪਟਨ ਹੀ ਜਿਹੜੇ ਉਹਨਾਂ ਦੇ ਹੈਗਾ ਫੰਕਸ਼ਨ, ਉੱਥੇ ਉਹਨਾਂ ਨੇ ਰੈਡੀ ਕਰਵਾਇਆ। ਇਹ ਤਿੰਨ ਚਾਰ ਸਿਸਟਰ ਨੇ ਜਿਨ੍ਹਾਂ ਦੇ ਸੂਟ ਨੇ ਮੇਰੇ ਕੋਲੇ ਬਣ ਕੇ ਜਾ ਰਹੇ ਆ। ਇਹ ਇੱਕੋ ਕਸਟਮਰ ਆ ਜਿਵੇਂ, ਤੇ ਉਹਨਾਂ ਦੇ ਸੂਟ ਨੇ। ਜਿਹੜਾ ਹੁਣ ਇਹ ਨੈਕਸਟ ਸੂਟ ਆ, ਇਹ ਹੈਗਾ ਮਜੈਂਟਾ ਕਲਰ ਦੇ ਵਿੱਚ ਰੈਡੀ ਹੋਇਆ, ਜਿਹਨੂੰ ਆਪਾਂ ਰਾਣੀ ਸ਼ੇਡ ਵੀ ਕਹਿ ਦਿੰਦੇ ਆ। ਇਹ ਉਹਦੇ ਵਿੱਚ ਰੈਡੀ ਹੋਇਆ। ਇਹਦੇ ਉੱਪਰ ਵੀ ਆਪਾਂ ਨੈਕ ਦੇ ਉੱਪਰ ਵਰਕ ਕੀਤਾ ਤੇ ਛਿੱਪੀ ਦੇ ਨਾਲ ਆਪਾਂ ਇਹਦੀਆਂ ਬਰੀਕ ਬਰੀਕ ਲਾਈਨਾਂ ਪਾਈਆਂ ਉੱਪਰ ਨੂੰ, ਤੇ ਬਾਜੂ ਦੇ ਉੱਪਰ ਵੀ ਇਹਦੇ ਬਹੁਤ ਸੋਹਣਾ ਦੇਖ ਸਕਦੇ ਹੋ ਤੁਸੀਂ ਕੰਮ ਹੋਇਆ ਹੋਇਆ। ਬਾਜੂ ਵੀ ਬਹੁਤ ਸੋਹਣੀ ਬਣੀ ਹੋਈ ਹੈ ਇਹਦੀ। ਬਾਜੂ ਤੇ ਨੈਕ ਦੇ ਉੱਪਰ ਹੀ ਹੈਵੀ ਵਰਕ ਆ। ਜਿਵੇਂ ਇਹਨਾਂ ਨੂੰ ਥੋੜਾ ਜਿਹਾ ਹਲਕਾ ਜਿਹਾ ਸੂਟ ਚਾਹੀਦਾ ਸੀਗਾ, ਵੀ ਜ਼ਿਆਦਾ ਹੈਵੀ ਸੂਟ ਨਹੀਂ ਮੰਗਦੇ ਸੀਗੇ, ਇਹ ਡੀਸੈਂਟ ਜਿਹਾ ਸੂਟ ਮੰਗਦੇ ਸੀ, ਇਹ ਆਪਾਂ ਉੱਦਾਂ ਹੀ ਰੈਡੀ ਕੀਤਾ। ਤੇ ਨਾਲ ਇਹਦੇ ਕੀਤੀ ਆ ਸਲਵਾਰ ਰੈਡੀ। ਜਿਹੜਾ ਦੁਪੱਟਾ ਇਹਦਾ ਉਹ ਆਪਾਂ ਲੇਸਾਂ ਲਾ ਕੇ ਰੈਡੀ ਕੀਤਾ।
ਉਹ ਲੇਸਿਸ ਲਾ ਕੇ ਆਪਾਂ ਇਹਦਾ ਜਿਹੜਾ ਦੁਪੱਟਾ ਰੈਡੀ ਕੀਤਾ ਹੋਇਆ ਵਾ। ਇਹਦੇ ਵਿੱਚ ਆਪਾਂ ਜਿਵੇਂ ਲੇਸਾਂ ਦੇ ਬਾਕਸ ਜੇ ਪਾਏ ਆ, ਬਹੁਤ ਸੋਹਣਾ ਇਹਦਾ ਦੁਪੱਟਾ ਰੈਡੀ ਹੋਇਆ। ਤੁਹਾਨੂੰ ਮੇਰੇ ਸੂਟ ਕਿੱਦਾਂ ਲੱਗੇ, ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਕੋਈ ਵੀ ਸੂਟ ਤੁਸੀਂ ਆਰਡਰ ਕਰਨਾ ਚਾਹੁੰਦੇ ਹੋ ਜਾਂ ਕੋਈ ਕਲਰ ਚੇਂਜ ਕਰਨਾ ਚਾਹੁੰਦੇ ਹੋ ਜਾਂ ਥੋੜ੍ਹਾ ਬਹੁਤ ਵਰਕ ਘੱਟ ਵੱਧ ਕਰਵਾਉਣਾ ਚਾਹੁੰਦੇ ਹੋ, ਤੁਸੀਂ ਮੈਨੂੰ ਮੇਰੇ ਸਕਰੀਨਸ਼ਾਟ ਲੈ ਕੇ WhatsApp number ਦੇ ਉੱਪਰ ਮੈਸੇਜ ਕਰ ਸਕਦੇ ਹੋ। Thank you ਜੀ।